ਸ਼ਿਵਾਲਿਕ ਪਹਾੜੀਆਂ ਦੇ ਪੈਰਾਂ ਵਿੱਚ ਵਸਦਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਪਿੰਡ ਮਹਿਮਦੋਵਾਲ ਕਲਾਂ, ਜਿੱਥੇ ਰਾਤ ਕੋਈ 10 ਵਜੇ ਫਟਿਆ ਗੈਸ ਸਿਲੰਡਰ। ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪਿੰਡ ਦੇ ਸਰਪੰਚ ਨੇ ਦੱਸਿਆ ਕਿ ਘਰ ਦਾ ਮਾਲਕ ਬਲਵਿੰਦਰ ਕੁਮਾਰ ਪੁੱਤਰ ਮੋਹਨ ਲਾਲ ਆਪਣੇ ਸਹੁਰੇ ਪਿੰਡ ਗਿਆ ਹੋਇਆ ਸੀ। ਉਸ ਦੀ ਪਤਨੀ ਆਪਣੇ ਬੱਚਿਆਂ ਸਮੇਤ ਆਪਣੀ ਸੱਸ ਦੇ ਘਰ ਰਾਤ ਕੱਟਣ ਚਲੇ ਗਈ। ਘਰ ਵਿੱਚ ਪਰਿਵਾਰਕ ਮੈਂਬਰ ਨਾ ਹੋਣ ਕਾਰਨ ਜਾਨੀ ਨੁਕਸਾਨ ਹੋਣੋਂ ਬਚ ਗਿਆ। ਬਲਵਿੰਦਰ ਕੁਮਾਰ ਦੀ ਪਤਨੀ ਅਤੇ ਗੁਆਂਢੀ ਰਣਜੀਤ ਸਿੰਘ ਨੇ ਦੱਸਿਆ ਕਿ ਸਿਰਫ ਗੈਸ ਸਿਲੰਡਰ ਹੀ ਕਮਰੇ ਵਿੱਚ ਪਿਆ ਸੀ, ਸ਼ਾਇਦ ਸ਼ਾਰਟ ਸਰਕਟ ਨਾਲ ਅੱਗ ਲੱਗੀ ਹੈ। ਸਿਲੰਡਰ ਫਟਣ ਨਾਲ ਧਮਾਕਾ ਇੰਨਾ ਜ਼ਬਰਦਸਤ ਹੋਇਆ ਕਿ ਘਰ ਦੀ ਛੱਤ ਉੱਡ ਗਈ ਅਤੇ ਗਾਡਰ ਵੀ ਵਿੰਗੇ ਹੋ ਗਏ। ਪਿੰਡ ਦੇ ਸਰਪੰਚ ਅਮਰਜੀਤ ਸਿੰਘ ਨੇ ਕਿਹਾ ਕਿ ਇਹ ਬਹੁਤ ਹੀ ਗਰੀਬ ਪਰਿਵਾਰ ਹੈ, ਅਸੀਂ ਸਾਰਾ ਰਲ ਕੇ ਪਿੰਡ ਇਹਨਾਂ ਦੀ ਮਦਦ ਕਰਾਂਗੇ। ਅਸੀਂ ਸਰਕਾਰ ਤੋਂ ਵੀ ਇਹ ਗਰੀਬ ਪਰਿਵਾਰ ਦੀ ਮਦਦ ਲਈ ਬੇਨਤੀ ਕਰਦੇ ਹਾਂ। BBC International Radio Mahilpur ਤੋਂ ਸੁਖਵਿੰਦਰ ਸਫਰੀ ਦੀ ਸਪੈਸ਼ਲ ਰਿਪੋਰਟ। ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਇਸ ਐਕਸੀਡੈਂਟ 'ਚ?
ਮੈਂ ਸਰਪੰਚ ਪਿੰਡ ਮਹਿਮਦੋਵਾਲ ਕਲਾਂ, ਅਮਰਜੀਤ ਸਿੰਘ ਮੇਰਾ ਨਾਮ ਹੈ। ਮੈਨੂੰ ਰਾਤ ਕੋਈ 11:25 ਕੁ ਮਿੰਟ 'ਤੇ ਇੱਕ ਧਮਾਕੇ ਦੀ ਆਵਾਜ਼ ਸੁਣੀ ਆ। ਉਸ ਤੋਂ ਬਾਅਦ ਇੱਧਰੋਂ ਫੋਨ ਗਿਆ ਕਿ ਇੱਥੇ ਕੋਈ ਧਮਾਕਾ ਹੋਇਆ, ਆ ਕੇ ਦੇਖੋ। ਜਦੋਂ ਮੈਂ ਆ ਕੇ ਦੇਖਿਆ ਤੇ ਇੱਥੇ ਅੱਗ ਲੱਗੀ ਹੋਈ ਸੀ, ਮੁੰਡੇ ਬੁਝਾਉਣ ਲੱਗੇ ਹੋਏ ਸੀਗੇ ਸਾਰੇ ਹੀ। ਤੇ ਖਾਸਾ ਇਹ ਪੈਦਾ ਹੋਇਆ ਕਿ ਇੱਥੇ ਸਿਲੰਡਰ ਫਟਿਆ ਤੇ ਅੰਦਰ ਕੋਈ ਸਿਲੰਡਰ ਫਟਿਆ। ਤੇ ਇਹਨਾਂ ਨੂੰ ਪੁੱਛਿਆ ਕਿ ਕੋਈ ਅੰਦਰ ਬਾਲ ਬੱਚੇ ਪਰਿਵਾਰ, ਤੇ ਇਹਨਾਂ ਨੇ ਦੱਸਿਆ ਕਿ ਜਿਹੜਾ ਪਰਿਵਾਰ ਸੀ ਇਹਨਾਂ ਦਾ ਬਲਜਿੰਦਰ ਕੁਮਾਰ ਜਿਹੜਾ ਲੜਕਾ ਜਿਹਦਾ ਘਰ ਵਾ, ਉਹ ਆਪਣੇ ਸਹੁਰੇ ਪਰਿਵਾਰ ਗਿਆ ਹੋਇਆ ਕੋਈ 2-4 ਦਿਨ ਤੋਂ, ਤੇ ਜੋ ਉਹਦੀ ਘਰ ਵਾਲੀ ਆ ਤੇ ਨਾਲ ਬੱਚੇ, ਉਹ ਆਪਣੇ ਉਹਦੀ ਮਾਤਾ ਦੇ ਕੋਲ ਪਿੰਡ ਦੇ ਵਿੱਚ ਇੱਕ ਮਕਾਨ ਵਾ, ਘਰ ਵਾ, ਉੱਥੇ ਗਏ ਹੋਏ ਸੀ ਤੇ ਕੋਈ ਵੀ ਨਹੀਂ ਸੀਗਾ। ਤੇ ਜਿੰਨਾ ਵੀ ਧਮਾਕਾ ਇੰਨਾ ਹੋਇਆ ਬਈ ਆਲੇ ਦੁਆਲੇ ਦੇ ਲੋਕਾਂ ਨੂੰ ਤੇ ਹੋਰ ਇੰਨੇ ਜ਼ੋਰ ਦਾ ਸੀਗਾ ਕਿ ਬਹੁਤ ਹੀ ਡਰਾਵਣਾ ਹੋਇਆ। ਤੇ ਦੇਖਿਆ ਕਿਤੇ ਹੋਰ ਵੀ ਬਾਲੇ, ਛੱਤਾਂ, ਅਲਮਾਰੀਆਂ। ਇੱਥੇ ਅਸੀਂ ਆ ਕੇ ਉੱਧਰੋਂ ਇੱਕ ਬਿਜਲੀ ਵਾਲਾ ਮੁੰਡਾ ਮਕੈਨਿਕ ਨਾਲ ਲੈ ਕੇ ਇਹਦਾ ਜੋ ਤਾਰ ਵਾ ਚੱਲਦੀ ਹੋਈ ਸੀਗੀ ਉਹ ਬੰਦ ਕਰਾਈ, ਕਰਾ ਕੇ ਤਾਂ ਮੁੜ ਕੇ ਇਹਨੂੰ ਅੱਗ ਨੂੰ ਬੁਝਾਇਆ। ਫਿਰ ਵੀ ਮੁੰਡੇ ਹੋਰ ਵੀ ਕੁਝ ਕਰਨਾ ਚਾਹੁੰਦੇ ਸੀ।
ਸਰਪੰਚ ਸਾਹਿਬ, ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਕਿੰਨੇ ਬੱਚੇ ਨੇ?
ਦੋ ਬੱਚੇ, ਦੋ ਮੁੰਡੇ ਉਹਦੇ।
ਉਹ ਕਿੱਥੇ ਸੀਗੇ ਜੀ?
ਉਹ ਆਪਣੇ ਉਧਰ ਪਰਿਵਾਰ ਦੇ, ਦੂਸਰੇ ਪਰਿਵਾਰ ਦੇ ਨਾਲ ਗਏ ਹੋਏ ਸੀ, ਰਾਤ ਉੱਥੇ ਸੀ।
ਦੂਜਾ ਪਰਿਵਾਰ ਮਤਲਬ ਜਿਹੜਾ ਇਸ ਘਰ ਦਾ ਮਾਲਕ ਹੈ, ਉਹਨਾਂ ਦੀ ਘਰ ਵਾਲੀ ਕਿੱਥੇ ਸੀ?
ਉਹਨਾਂ ਦੀ ਘਰ ਵਾਲੀ ਆਪਣੀ ਸੱਸ ਕੋਲ ਗਈ ਹੋਈ ਸੀ।
ਮਤਲਬ ਇਹਨਾਂ ਦਾ ਘਰ ਕੋਈ ਪਿੰਡ ਵਿੱਚ ਵੀ, ਉੱਥੇ ਕੁਦਰਤੀ ਗਏ ਹੋਏ ਸੀ, ਜਿਹਨਾਂ ਬਚਾਅ ਹੋ ਗਿਆ ਇਹਨਾਂ ਦਾ ਬਹੁਤ ਜ਼ਿਆਦਾ, ਨਹੀਂ ਤਾਂ ਅਕਸਰ ਇੱਥੇ ਹੀ ਰਹਿੰਦੇ ਨੇ ਉਹ।
ਹਾਂਜੀ, ਪਿੰਡ ਦੇ ਵਿੱਚ ਹੈ। ਹਾਂਜੀ, ਕੁਦਰਤੀ ਬਚਾਅ ਹੋ ਗਿਆ। ਇੱਥੇ ਹੀ ਰਹਿੰਦੇ ਨੇ। ਤੇ ਦੂਸਰੇ ਨੰਬਰ ਤੇ ਕੋਈ ਚੁੱਲ੍ਹਾ ਚਾਲ੍ਹਾ ਤਾਂ ਅੰਦਰ ਇਹਨਾਂ ਦੇ ਬਲਦਾ ਨਹੀਂ, ਚੁੱਲ੍ਹਾ ਬਾਹਰ ਵਾ, ਇਕੱਲਾ ਹੀ ਸਿਲੰਡਰ ਚੁੱਲ੍ਹਾ ਅੰਦਰ ਪਿਆ ਸੀ, ਲੇਕਿਨ ਉਹ ਦੂਸਰਾ ਬਾਲਣ ਵਾਲਾ ਚੁੱਲ੍ਹਾ ਬਾਹਰ ਵਾ ਇਹਨਾਂ ਦਾ।
ਠੀਕ ਹੈ ਜੀ। ਅੱਛਾ, ਇਕੱਲਾ ਸਿਲੰਡਰ ਹੀ ਪਿਆ ਸੀ।
ਉਹ ਨਹੀਂ ਸੀ ਅੰਦਰ।
ਠੀਕ ਹੈ, ਠੀਕ ਹੈ।
ਤੇ ਉਸ ਤੋਂ ਜ਼ਿਆਦਾ ਦੁਨੀਆ ਦਾ ਬਚਾਅ ਹੋਇਆ ਕਿ ਵੀ ਦੁਨੀਆ ਇੱਦਾਂ ਹੁੰਦੀ ਹੈ ਜੀ, ਅੱਗ ਲੱਗ ਜਾਂਦੀ ਹੈ, ਮੌਕੇ ਤੇ ਪਤਾ ਲੱਗਦਾ, ਲੋਕ ਦੌੜ ਪੈਂਦੇ ਆ। ਹੋ ਸਕਦਾ ਜੀ ਲੋਕ ਅੱਗ ਬੁਝਾਉਣ ਦੌੜਦੇ ਉਸ ਵੇਲੇ ਧਮਾਕਾ ਹੋ ਜਾਂਦਾ, ਹੋਰ ਵੀ ਜ਼ਿਆਦਾ ਧਮਾਕਾ ਹੋ ਜਾਣਾ ਸੀ।
ਧਮਾਕਾ। ਠੀਕ ਠੀਕ, ਓਕੇ ਜੀ। ਹਾਂਜੀ ਭਾਜੀ, ਇਹ ਜਿਹੜਾ ਸਿਲੰਡਰ ਫਟਿਆ, ਇਹ ਕੀ ਮਤਲਬ ਵਾਕਿਆ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਇਹ ਵਾਕਾ ਜੀ 10 10 11 ਵਜੇ ਦਾ ਟਾਈਮ ਸੀਗਾ ਜੀ।
ਰਾਤ ਜੀ।
ਹਾਂਜੀ। ਤੇ ਆਪਾਂ ਆਪਣੇ ਬਿਸਤਰ 'ਤੇ ਸੀਗੇ ਜੀ, ਤੇ ਇਸ ਤੋਂ ਬਾਅਦ ਜਿੱਦਾਂ ਧਮਾਕਾ ਹੋਇਆ ਬਹੁਤ ਜ਼ਿਆਦਾ, ਜਦੋਂ ਬਾਹਰ ਨਿਕਲ ਕੇ ਦੇਖਿਆ ਜੀ ਤੇ ਸਾਰੇ ਅੱਗ ਮਤਲਬ ਐਨ ਉੱਪਰ ਤੱਕ ਸੀਗੀ ਜੀ। ਤੇ ਉਸ ਤੋਂ ਬਾਅਦ ਫਿਰ ਮੈਂ ਕੋਠੇ ਚੜ੍ਹਿਆ, ਜਿੱਦਾਂ ਹੀ ਮੈਂ ਰੌਲਾ ਪਾਇਆ ਜੀ, ਮੈਨੂੰ ਇੱਦਾਂ ਸੀਗਾ ਸ਼ੱਕ, ਮੈਂ ਕਿਹਾ ਫਿਰ ਬੱਚੇ ਅੰਦਰ ਹੀ ਆ ਜੀ। ਤੇ ਉਹਦੇ ਕਰਕੇ ਜਦੋਂ ਮੈਂ ਰੌਲਾ ਪਾਇਆ ਵੀ ਬਚਾਓ ਬਚਾਓ, ਮੈਂ ਕਿਹਾ ਅੰਦਰੇ ਖਰੇ ਮਰ ਗਏ ਜੀ, ਪਤਾ ਨਹੀਂ ਕੀ ਚੱਕ। ਮੈਂ ਜਦੋਂ ਅਸੀਂ ਮਤਲਬ ਅੱਗ ਦੇ ਕੋਲ ਪੁੱਜ ਵੀ ਨਹੀਂ ਸਕਦੇ ਸੀਗੇ ਜੀ ਆਪਾਂ। ਤੇ ਉਸ ਤੋਂ ਬਾਅਦ ਫਿਰ ਤੇ ਸਾਡੇ ਗਲੀ ਵਾਲੇ ਸਾਰੇ ਮੁਹੱਲੇ ਵਾਲੇ ਇਕੱਠੇ ਹੋ ਗਏ। ਇੰਨਾ ਸ਼ੁਕਰ ਕਿ ਆਪਣੇ ਅੰਦਰ ਬੱਚੇ ਜਿਹੜੇ ਸੀ ਇਹਨਾਂ ਦੇ ਤੇ ਆਪਣੇ ਜਿਹੜੀ ਭਰਜਾਈ ਸੀ ਮੇਰੀ, ਇਹ ਆਪਣੇ ਉਹਦੇ ਦੂਜੇ ਘਰ ਗਏ ਹੋਏ ਸੀਗੇ ਜੀ। ਤੇ ਉਹਨਾਂ ਭਾਜੀ ਇੱਥੇ ਹੈ ਨਹੀਂ ਸੀਗੇ, ਉਹ ਆਪਣੇ ਸਹੁਰੇ ਇੱਥੇ ਕੰਮ ਤੇ ਗਏ ਹੋਏ ਜੀ।
ਉਹ ਭਾਜੀ ਦਾ ਨਾਂ ਕੀ ਹੈ?
ਉਹਨਾਂ ਦਾ ਬਲਜਿੰਦਰ ਕੁਮਾਰ ਹੈ ਜੀ।
ਬਲਜਿੰਦਰ ਕੁਮਾਰ, ਉਹ ਕਿੱਥੇ ਗਏ ਹੋਏ ਸੀ?
ਹਾਂਜੀ। ਉਹ ਆਪਣੇ ਸਹੁਰੇ ਘਰ ਗਏ ਹੋਏ ਸੀਗੇ ਜੀ।
ਜਦੋਂ ਇਹ ਧਮਾਕਾ ਹੋਇਆ ਉਸ ਵੇਲੇ ਇਸ ਅੰਦਰ ਕੌਣ ਕੌਣ ਸੀ?
ਅੰਦਰ ਕੋਈ ਵੀ ਨਹੀਂ ਸੀਗਾ ਜੀ ਉਹਨਾਂ ਦੇ।
ਇਹ ਘਰ ਦੇ ਮੈਂਬਰ ਕਿੱਥੇ ਗਏ ਹੋਏ ਸੀ?
ਘਰ ਦੇ ਮੈਂਬਰ ਇਹਨਾਂ ਦੇ ਆਪਣੇ ਉੱਧਰ ਸੱਸ ਇਹਨਾਂ ਦੀ ਉੱਧਰ ਰਹਿੰਦੀ ਹੈ ਜੀ, ਤਾਈ ਸਾਡੀ।
ਅੱਛਾ, ਤੁਹਾਡੇ ਕਹਿਣ ਦਾ ਮਤਲਬ ਹੈਗਾ ਵੀ ਉਹ ਜਿਸ ਵੇਲੇ ਧਮਾਕਾ ਇਹ ਹੋਇਆ ਉਸ ਵੇਲੇ ਇਸ ਘਰ ਦੇ ਵਿੱਚ ਕੋਈ ਵੀ ਮੈਂਬਰ ਮੌਜੂਦ ਨਹੀਂ ਸੀ?
ਹਾਂਜੀ। ਨਹੀਂ ਸੀਗਾ, ਨਹੀਂ ਸੀਗਾ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ।
ਫਿਰ ਜੀ, ਫਿਰ ਕੀ ਹੋਇਆ?
ਉਸ ਤੋਂ ਬਾਅਦ ਜੀ ਇੱਥੇ ਆਪਣਾ ਰੌਲਾ ਪਿਆ, ਜਿੱਦਾਂ ਵੀ ਆਪਾਂ ਸਾਰੇ ਬੰਦੇ ਇਕੱਠੇ ਹੋਏ ਵੀ ਅੱਗ 'ਤੇ ਕਾਬੂ ਪਾਇਆ ਜੀ ਹੌਲੀ ਹੌਲੀ ਸਾਰੇ ਕਰਕੇ, ਜਿੱਦਾਂ ਵੀ ਪਾਣੀ ਸਿੱਟਿਆ, ਮਿੱਟੀ ਮੁੱਟੀ ਕਰਕੇ ਜੀ। ਜੋ ਸਮਾਨ ਸੀ, ਸਮਾਨ ਤਾਂ ਤੁਹਾਡੇ ਸਾਹਮਣੇ ਜੀ, ਸਮਾਨ ਸਾਰਾ ਜਲ ਗਿਆ ਜੀ। ਤੇ ਵਿਚਾਰੇ ਹੈਗੇ ਵੀ ਗਰੀਬ ਮਾਤੜ ਨਹੀਂ, ਆਪਣੇ ਮਾੜੀ ਮੋਟੀ ਮਿਹਨਤ ਨਾਲ ਜੀ ਇੱਦਾਂ ਆਪ ਹੀ ਕੰਮ ਕੀਤਾ ਸੀਗਾ ਜਿੱਦਾਂ ਵੀ ਆ ਜੀ।
ਠੀਕ ਹੈ ਜੀ, ਮਤਲਬ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਨਹੀਂ ਨਹੀਂ ਨਹੀਂ
ਤਕਰੀਬਨ ਘਰ ਦਾ ਮੇਰਾ ਖਿਆਲ ਕੋਈ ਵੀ ਸਮਾਨ ਬਿਲਕੁਲ ਵੀ ਨਹੀਂ ਬਚਿਆ, ਇਹ ਕੌਲੀ ਤੱਕ ਵੀ ਬਚੀ ਨਹੀਂ ਹੈਗੀ।
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਤੁਹਾਡੇ ਸਾਹਮਣੇ ਜੀ।
ਆਪਣਾ ਸ਼ੁਭ ਨਾਮ?
ਮੈਂ ਰਣਜੀਤ ਹੈ ਜੀ।
ਹਾਂਜੀ, ਕੀ ਨਾਮ ਤੁਹਾਡਾ?
ਅੰਜੂ ਕੁਮਾਰੀ।
ਭੈਣ ਜੀ, ਕਿੱਦਾਂ ਇਹ ਤੁਹਾਨੂੰ ਕੁਝ ਪਤਾ ਕਿ ਅੱਗ ਲੱਗਣ ਦਾ ਕੀ ਕਾਰਨ, ਕਿੱਦਾਂ ਅੱਗ ਲੱਗੀ ਹੈ ਜੀ ਇਹ?
ਬੱਤੀ ਹੈ ਨਹੀਂ ਸੀਗੀ।
ਅੱਛਾ ਜੀ।
ਬੱਤੀ ਝਵਾਕੇ ਮਾਰਨ ਦੀ ਸੀਗੀ ਤੇ ਥੱਲੇ ਮੀਟਰ ਦੇ ਥੱਲੇ ਕੰਬਲ ਸੀਗਾ, ਕੰਬਲ ਨੂੰ ਅੱਗ ਲੱਗੀ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਅੱਗੇ ਇਸ ਘਰ ਰਹਿੰਦੇ ਹੋ?
ਹਾਂਜੀ।
ਰਾਤ ਇਸ ਘਰ ਕਿਉਂ ਨਹੀਂ ਸੀਗੇ?
ਰਾਤੀ ਨਿਆਣੇ ਕਹਿੰਦੇ ਅਸੀਂ ਬੀਬੀ ਤੋਂ ਜਾਣਾ, ਅਸੀਂ ਉੱਧਰ ਸੌਂ ਗਏ।
ਮਤਲਬ ਅੱਜ ਤੋਂ ਪਹਿਲਾਂ ਤੁਸੀਂ ਇੱਥੇ ਰਹਿੰਦੇ ਹੋ, ਕੁਦਰਤੀ ਮਤਲਬ ਜਿਹੜਾ ਹੈਗਾ ਤੁਸੀਂ ਆਪਣੀ ਬੀਬੀ ਦੇ ਕੋਲ ਚਲੇ ਗਏ, ਤੇ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਤੁਹਾਡੇ ਘਰ ਨੂੰ ਅੱਗ ਲੱਗ ਗਈ?
ਹਾਂਜੀ। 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 ਮੈਨੂੰ ਮੇਰਾ ਜੇਠ ਇੱਧਰ ਐਸ ਘਰ ਵਾਲਾ, ਉਹ ਲੈਣ ਗਿਆ ਸੀਗਾ ਚਾਚੇ ਸਹੁਰੇ ਦਾ।
ਘਰ ਵਾਲਾ ਤੁਹਾਡਾ ਕਿੱਥੇ ਸੀਗਾ ਜੀ?
ਉਹ ਮੇਰੇ ਪੇਕੇ ਗਿਆ ਸੀਗਾ।
ਅੱਛਾ, ਉਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ?
ਹਾਂਜੀ।
ਕਿਹੜਾ ਪਿੰਡ ਤੁਹਾਡਾ, ਉਹ ਪੇਕੇ ਪਿੰਡ ਕਿਹੜਾ?
ਹਜ਼ਾਦਪੁਰ।
ਹਯਾਤਪੁਰ ਜੀ।
ਹਾਂਜੀ।
ਤੇ ਅੱਛਾ, ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਕਿ ਤੁਹਾਡਾ ਘਰ ਹੈ ਇਹ, ਤੁਹਾਨੂੰ ਪਤਾ ਕੁਛ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ? ਤੁਹਾਡੀ ਕੋਈ ਕੀਮਤੀ ਚੀਜ਼ ਮੀਨਸ ਮਤਲਬ ਕੁਛ ਨਗਦੀ ਪੇਟੀ ਵਿੱਚ ਜਾਂ ਅਲਮਾਰੀ ਵਿੱਚ, ਜਿੱਦਾਂ ਆਪਣੇ ਫਰਿੱਜ ਖਰਾਬ ਹੋ ਗਈ, ਜਲ ਚੁੱਕੀ ਆ, ਗੋਦਰੇਜ ਅਲਮਾਰੀ ਜਲ ਚੁੱਕੀ ਆ, ਕੁਛ ਇਹਦੇ 'ਚ ਨਗਦੀ ਸੋਨਾ ਕੁਛ?
ਹਾਂਜੀ। ਨਹੀਂ, ਸੋਨਾ ਨਹੀਂ ਕੁਛ ਸੀਗਾ।
ਅੱਛਾ ਜੀ, ਤੇ ਤਕਰੀਬਨ ਕਿੰਨੇ ਕੁ ਪੈਸੇ ਘਰ ਪਏ ਸੀਗੇ?
ਕੋਈ ਪਤਾ ਨਹੀਂ, ਆਈਡੀਆ ਘਰ ਵਾਲੇ ਨੂੰ ਪਤਾ ਹੁੰਦਾ ਕਈ ਵਾਰ।
5000 ਰੁਪਏ ਸੀ।
5000 ਰੁਪਇਆ ਇੱਥੇ ਪਿਆ ਸੀਗਾ ਜਿਹੜਾ ਉਹ ਵੀ ਜਲ ਕੇ ਸੁਆਹ ਹੋ ਗਿਆ। ਕੋਈ ਚੀਜ਼ ਮਤਲਬ ਨਹੀਂ ਬਚ ਸਕੀ। ਬਿਲਕੁਲ ਠੀਕ ਹੈ ਜੀ।